ਇਸ ਸੈਗ ਦੇ ਐਸ ਐਮਓ 354 ਦੀ ਆਪ ਆ ਇਹ ਆਪ ਹਾਂ ਜਿਹੜੀ ਇਹਦੇ ਮਗਰ ਕੱਟੀ ਆਈ ਆ ਹਾਂ ਉਹ ਐਚ ਐਲ ਡੀ ਵੀ ਦਾ 17 ਦੇ तकरीबन ਦੋ ਨਾਲ ਉੱਠ ਜਾਣੇ ਤੁਹਾਡੇ ਕੋਲੇ ਤੇ ਜਿਹਨੇ ਘਰੇ ਰੱਖਣੀ ਆ ਤਾਂ ਵੀ ਬਹੁਤ ਵਧੀਆ ਕਿਉਂਕਿ ਦੋ ਦੋਨੇ ਜਾਨਵਰ ਚੰਗੇ ਸੀਮਨਾਂ ਦੇ ਆਗੇ ਤੇ ਬਰੀਡ ਤਿਆਰ ਹੋ ਜੂਗੀ ਇੱਕ ਤਰ੍ਹਾਂ ਦੀ ਘਰੇ ਹਫ਼ਤਾ ਹੋਇਆ ਬਾਈ ਇੱਕ ਹਫ਼ਤਾ ਹਾਂ ਜੀ ਦੁੱਧ ਕਿੰਨਾ ਹੁਣ ਦੁੱਧ 9 ਕਿਲੋ ਦੇ ਆਸ-ਪਾਸ ਆ 200 ਗ੍ਰਾਮ ਘੱਟ ਵੀ ਸਕਦਾ 200 ਗ੍ਰਾਮ ਉੱਤੇ ਵੀ ਹੋ ਸਕਦਾ। ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪਰਾ ਤਹਿਸੀਲ ਆਰਾਮਕਾਪੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ। ਮੂੰਹੋਂ ਚਾਰ ਦੰਦ ਦਾ ਪਹਿਲਾ ਸੁਗਾ ਸੂਈ ਵੀ ਆ ਤਕਰੀਬਨ 7-8 ਕਿਦਾਂ ਇਹਨਾਂ ਨੂੰ ਸੂਈ ਨੂੰ ਆ ਜਾਵੇ। ਤੇ ਵਧੀਆ ਦੁੱਧ ਤਿਆਰ ਆ ਤੇ ਅੱਗੇ ਵੀ ਚੰਗੇ ਦੀ ਉਮੀਦ ਆ ਗਈ। ਜੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਪਹਿਲਣ ਝੋਟੀ ਤਕਰੀਬਨ ਮਹੀਨੇ ਤੋਂ ਉੱਤੇ ਲੈ ਜਾਂਦੀ ਹੈ ਪੀਕ ਤੇ ਆਉਣ ਨੂੰ। ਇਹ ਤਾਂ ਬਹੁਤ ਵਧੀਆ ਉਮੀਦ ਆ ਤੇ ਮਗਰ ਇਹਦੇ ਕੱਟੀ ਆ ਚੰਗੇ ਸੀਮੰਦੀ ਆ ਇਹ ਵੀ ਤੇ ਝੋਟੀ ਆਪ ਵੀ ਚੰਗੇ ਸੀਮੰਦੀ ਆ ਜੀ ਤੇ ਬਾਕੀ ਸਾਫ ਸੁਥਰੀ ਐ ਸੋਹਣੀ ਐ ਸਿੰਘੋ ਤੁਸੀਂ ਦੇਖ ਸਕਦੇ ਕੁੰਡੀ ਐ ਥਾਂ ਲੇਵੇ ਦੀ ਪੂਰੀ ਸਾਫ ਆ ਸਾਰੇ ਪੱਖਾਂ ਤੋਂ ਹੀ ਚੰਗੀ ਐ ਸਾਫ ਸੁਥਰੀ ਐ ਜੈਡ ਬਲੈਕ ਐ ਤੇ ਬਾਕੀ ਜੋ ਬਣਦੀ ਡਿਟੇਲ ਐ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹਨੂੰ ਵੀ ਇਹ ਪਸੰਦ ਆਉਂਦੀ ਹੈ ਵੀ ਫੁੱਲ ਤਸੱਲੀ ਕਰ ਲਿਓ ਨੰਬਰ ਚੱਲੀ ਜਾਂਦਾ ਆ ਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਰੇਟ ਵੀਡੀਓ ਦੇ ਵਿੱਚ ਹੀ ਹੋ ਜੂਗਾ ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਾਂਗੇ ਥੋੜਾ ਜਿਹਾ ਡਰਦੀ ਆ ਉਪਰਾ ਕਰਕੇ ਤੇ ਚਲੋ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਾਂ ਤੋੜ ਕੇ ਦਿਖਾਉਣਾ ਤੇ ਅੱਜ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੀ ਆ ਤੇ ਝੋਟੀ ਬਾਰੇ ਆਪਾਂ ਡਿਟੇਲ ਲੈਣੇ ਆ ਸਾਰੀ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹਰਪ੍ਰੀਤ ਸਿੰਘ ਠੀਕ ਹੈ ਜਿਹੜੀ ਬਈ ਆਪਾਂ ਇਹ ਝੋਟੀ ਵੇਚਣ ਲੱਗਦੇ ਆ ਆਪਣੇ ਘਰ ਦੇ ਗੋਈ ਆਹੇ ਹਨਾ ਹਾਂ ਹਾਂ ਵੀਰ ਘਰ ਦੀ ਐ ਠੀਕ ਐ ਤੇ ਕਿਹੜਾ ਸੂਆ ਸੂਈ ਆ ਇਹ ਇਹ ਪਹਿਲਾ ਸੂਆ ਸੂਈ ਆ ਬਾਈ ਮੂੰਹੋ ਚਾਰ ਦੰਦ ਦਾ ਮੂੰਹੋ ਚਾਰ ਦੰਦ ਦਾ ਹਾਂ ਇਹ ਸੈਗ ਦੇ ਐਸ ਐਮ 354 ਦੀ ਆਪ ਆ ਇਹ ਆਪ ਹਾਂ ਜਿਹੜੀ ਇਹਦੇ ਮਗਰ ਕੱਟੀ ਆਈ ਆ ਹਾਂ ਉਹ ਐਚ ਐਲ ਡੀ ਬੀ ਦਾ ਸੀ ਸੀਮਣ ਸੀਗਾ ਹਾਂ ਉਹ ਤਾਂ ਉਹਦਾ ਸਟਰਾ ਗੁੰਮ ਗਿਆ ਸਾਥੋਂ ਠੀਕ ਐ ਉਹ ਇਹ ਪਤਾ ਨਹੀਂ ਉਹ ਹੈ ਐਚ ਐਲ ਡੀ ਬੀ ਦਾ ਐਚ ਐਲ ਡੀ ਬੀ ਦੇ ਚੰਗੇ ਸੀਮਣ ਦੀ ਹੋਊਗੀ ਹਨਾ ਹਾਂ ਜੀ ਠੀਕ ਐ ਤੇ ਇਹ ਵੀ ਕੱਟੀ ਆ ਨਾ ਹਾਂਜੀ ਕੱਟੀ ਆ ਜੀ ਠੀਕ ਐ ਤੇ 나ੜਗਾ ਇਹਦਾ ਦੋਸਤੋ ਨਾਲ ਆ ਆ ਹੋਇਆ ਨਾ ਸੂਈ ਨੂੰ ਆ ਦੇਖ ਲੂ 나ੜੂ ਆ ਹਜੇ ਨਾਲ ਹੀ ਆ ਨਾੜਗਾ ਤੁਹਾਨੂੰ ਆਪ ਦਿਖਾਈ ਦਿੰਨੇ ਆ 나ੜੂ ਦਾ ਨਾਲ ਆ ਦੇਖ ਸਕਦੇ ਹੋ ਤੁਸੀਂ ਤੇ ਐਚ ਐਲ ਡੀ ਵੀ ਦੇ ਬਹੁਤ ਚੰਗੇ ਸੀਮੰਦੀ ਆ ਇਹ ਤੇ ਜੈਡ ਬਲਾਕਾ ਤਕਰੀਬਨ ਮਾੜੇ ਜੇ ਪੂਸ ਦੇ ਵਿੱਚ ਵਾਲ ਹੋਣਗੇ ਤੇ ਵੱਧ ਜਿਹੜੀ ਗੱਲ ਆ ਵੀ ਕੱਟੀ ਹੈਗੀ ਤੇ ਬਾਕੀ ਝੋਟੀ ਵੀ ਚੰਗੇ ਸੀਮੰਦੀ ਆ ਕਿੰਨਾ ਟਾਈਮ ਹੋ ਗਿਆ ਨੂੰ ਸੂਈ ਨੂੰ ਇਹਨੂੰ ਹਫਤਾ ਹੋਇਆ ਬਾਈ ਇੱਕ ਹਫਤਾ ਹਾਂਜੀ ਦੁੱਧ ਕਿੰਨਾ ਹੁਣ ਦੁੱਧ 9 ਕਿਲੋ ਦੇ ਆਸ-ਪਾਸ ਆ 200 ਗ੍ਰਾਮ ਘੱਟ ਵੀ ਹੋ ਸਕਦਾ 200 ਗ੍ਰਾਮ ਉੱਤੇ ਵੀ ਹੋ ਸਕਦਾ ਠੀਕ ਆ ਮਤਲਬ ਦੋਨਾਂ ਟਾਈਮਾਂ ਦਾ 9 ਕਿਲੋ 9 ਕਿਲੋ ਹੈਗਾ ਹਾਂ ਠੀਕ ਐ ਤੇ ਚੰਗੇ ਦੀ ਉਮੀਦ ਆ ਨਾ ਹਾਂ ਦੁੱਧ ਦੀ ਚੰਗੇ ਦੀ ਉਮੀਦ ਆ ਹਾਂ ਕਿਉਂਕਿ ਹੁਣ ਹਫ਼ਤੇ ਅੱਠਾਂ ਇੱਕ ਦਿਨਾਂ ਦੀ ਸੂਈ ਵੀ ਜਦੋਂ ਹੁਣ 9 ਕਿਲੋ ਤਿਆਰ ਕਰ ਗਈ ਹੈ ਨਾ ਬਾਕੀ ਮੱਝ ਪੀ ਕੇ ਵੀ ਲੰਮੇ ਸਮੇਂ ਚ ਆਉਂਦੀ ਆ ਨਾ ਪਹਿਲਾਂ ਪਸ਼ੂ ਮਹੀਨੇ ਤੋਂ ਉੱਪਰ ਰਹਿ ਜਾਂਦਾ ਰਹਿ ਜਾਂਦਾ ਬਾਕੀ ਸੇਵਾ ਤੇ ਹੁੰਦਾ ਹੈ ਨਾ ਹਾਂਜੀ ਤੇ ਝੋਟੀ ਚੰਗੀ ਆ ਦੋਸਤੋ ਸੀਮਨ ਵੀ ਚੰਗੇ ਦੀ ਹੈਗੀ ਬਹੁਤ ਠੰਡੀ ਝੁੱਟੀ ਜਾਉਂ ਚੋੜ ਜਾਣ ਚ ਕੀ ਰਹੀ ਆ ਚੋੜ ਤੇ ਬਹੁਤ ਬੋਲੀ ਆ ਬਾਈ ਬੋਲੀ ਆ ਹਾਂ ਬਹੁਤ ਠੰਡੀ ਆ ਠੰਡੀ ਆ ਪੂਰੀ ਹਾਂ ਹਾਂ ਠੰਡੀ ਆ ਜਿਵੇਂ ਪਹਿਲਾਂ ਦਾ ਘੇਰੀ ਨਹੀਂ ਨਹੀਂ ਡਰ ਹੁੰਦਾ ਹੈ ਨਾ ਨਹੀਂ ਨਹੀਂ ਪੂਰੀ ਠੰਡੀ ਹੈ ਠੀਕ ਆ ਤੇ ਬੱਚਾ ਬੁੱਚਾ ਵਧਾ ਲੈਂਦੀ ਹੈ ਬੱਚਾ ਲੈਂਦੀ ਆ ਹਾਂ ਬਾਈ ਠੀਕ ਆ ਤੇ ਜੇਰ ਜੂਰ ਪੈ ਗਈ ਸੀ ਜੇ ਰੋਕੇ ਆ ਓਕੇ ਜਮਾ ਜਮਾ ਓਕੇ ਆ ਮੇਰੇ ਕੋਲ ਹੁਣ ਸਾਇਲ ਫੋਟੋ ਵੀ ਹੁਣ ਮੈਂ ਕਰਿਆ ਹੁਣ ਜਿਆਦਾ ਨਹੀਂ ਵੇਠ ਠੀਕ ਆ ਚਲੋ ਜੇ ਕੋਈ ਆਊਗਾ ਉਹਨੂੰ ਦਿਖਾ ਦਿਓ ਹਾਂ ਠੀਕ ਹੈ ਤੇ ਉਹ ਥਾਣ ਥੋਣ ਜਿਵੇਂ ਆਪਾਂ ਚੋਨੇ ਆ ਥਾਣਾ ਥੋਣਾ ਨਵੇਂ ਪਾਸਾ ਪਾਸਾ ਜਮਾ ਬਰੋਬਰ ਇੱਕੋ ਜੇ ਟੋਕਦੇ ਆ ਜਮਾ ਓਕੇ ਆ ਜਮਾ ਹਾਂ ਓਕੇ ਜਮਾ ਠੀਕ ਐ ਤੇ ਮੁੱਲ ਕਿੰਨਾ ਕਰਦੇ ਆਪਾਂ ਮੁੱਲ ਬਰੋ ਇਹਦਾ 1,65,000 ਕਰਦੇ ਆ 1,65,000 ਹਾਂ ਠੀਕ ਐ ਬਾਕੀ ਆਪਾਂ ਮਾਨ ਤਾਨ ਹੋ ਜੂ ਹਾਂ ਮੌਕੇ ਤੇ ਹੋ ਜੂਗਾ ਮੌਕੇ ਤੇ ਠੀਕ ਐ ਲੋਕੀ ਦੋ ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ ਚੰਗੇ ਸੀਮੰਦੀ ਆਪ ਆ ਤੇ ਪਿੱਛੇ ਕੱਟੀ ਆ ਵੱਧੇ ਵਾਲੀ ਗੱਲ ਹੈ ਉਹ ਵੀ ਚੰਗੇ ਸੀਮੰਦੀ ਆ ਗਈ ਚਲੋ ਸਟਰਾ ਘੁੰਮ ਗਿਆ ਪਰ ਐਚਲਡੀ ਵੀ ਤੇ ਸੀਮਨ ਸਾਰੀ ਪੂਰੇ ਟੌਪ ਦੇ ਆ ਗਈ ਤੇ ਬਹੁਤ ਸੋਹਣੀ ਕੱਟੀ ਆ ਜੀ ਤੇ ਸਾਰੇ ਪੱਖਾ ਤੋਂ ਝੋਟੀ ਵੀ ਸਾਫ ਸੁਥਰੀ ਹੈ ਤੇ ਇੱਥੇ ਆ ਕੇ ਆਪ ਦੀ ਫੁੱਲ ਤਸੱਲੀ ਕਰ ਲਿਓ ਤੁਸੀਂ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਝੋਟੀ ਤੋਂ ਚੰਗੀ ਉਮੀਦ ਆ ਵੀ ਵਧੀਆ ਦੁੱਧ ਦੇਊਗੀ ਸਾਫ ਸੁਥਰੀ ਹੈ ਤੇ ਹੁਣ ਉਹਨਾਂ ਨੂੰ ਆਪ ਤੋੜ ਕੇ ਦਿਖਾਉਣੇ ਆ ਜੇ ਤੁਰੀ ਤਾਂ ਥੋੜਾ ਜਿਹਾ ਵੀ ਹੋ ਸਕਦਾ ਉਪਰਾ ਕਰਕੇ ਮੈਂ ਇਥੋਂ ਛੋੜ ਆਇਆ ਡਰੇ ਖੋਲ ਮੈਂ ਥੋੜਾ ਦੂਰ ਹੋ ਜਾਣਾ। ਇਧਰ ਨਹੀਂ ਦੌਰ ਲਈ ਭਵੇਂ। ਜੁੰਮ ਕਰਕੇ ਥੋੜਾ ਜਿਹਾ ਆਪਾਂ ਨੇੜਿਓਂ ਕਰ ਲੈਨੇ ਕਿਉਂਕਿ ਉੱਪਰੇ ਤੋਂ ਥੋੜਾ ਜਿਹਾ ਜਗਦੀ ਆ ਵੈਸੇ ਠੰਡੀ ਸੀਲ ਆ। ਪਰ ਉੱਪਰੇ ਤੋਂ ਕਈ ਹਰੀ ਪਸ਼ੂ ਡਰ ਰਹੀ ਜਾਂਦਾ। ਦੇਖ ਸਕਦੇ ਹੋ। ਕੱਦ ਵੀ ਵਧੀਆ ਹੈ। ਸੋਹਣਾ ਫੇਸ ਹੈ। ਤੇ ਮੂੰਹੋਂ ਹੈਗੀ ਇਹ ਚਾਰ ਦੰਦਾਂ। ਨਵੇਂ ਆਣ ਦੇ ਵਿੱਚ ਹੀ ਆ। ਤੇ ਖਣ ਦੇਖ ਸਕਦੇ ਹੋ ਬਹੁਤ ਵਧੀਆ। ਬੰਦ ਹਵਾਨੇ ਦੇ ਵਿੱਚ ਆ। ਇੱਠ ਕੁੜੇ ਦੀ ਕੁਆਲਿਟੀ ਚੰਗੀ ਐ ਤਕਰੀਬਨ ਜੈਡ ਬਲੈਕ ਹੀ ਆਗੀ ਬੰਦ ਬਾਅਦ ਤੁਹਾਨੂੰ ਥਾਂ ਆਪਾਂ ਕਿਹੜਾ ਨੇੜਿਓ ਦਿਖਾ ਦਾਂਗੇ ਇਸ ਦੁਆਰੇ ਦੇਖ ਸਕਦੇ ਹੋ ਸੰਗ ਦੇਖ ਸਕਦੇ ਹੋ ਕੰਪੈਕਟ ਆਰਡਰ ਦੇਖ ਸਕਦੇ ਹੋ ਤੁਸੀਂ ਤੇ ਮੂਰ ਨੂੰ ਵੀ ਚੰਗਾ ਐ ਬਾਕੀ ਥਾਣਾ ਦਾ ਸਾਇਜ ਇਦਾਂ ਨੂੰ ਤੱਕੀ। ਥਾਣਾ ਦਾ ਸਾਇਜ ਦੇਖ ਸਕਦੇ ਹੋ ਤੁਸੀਂ। ਚਾਰੇ ਥਾਣ ਇੱਕੋ ਜਿਹੇ ਆਗੇ। ਬਹੁਤ ਵਧੀਆ। ਤੇ ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ ਤੇ ਕੱਟੀ ਨੂੰ ਵੀ ਆਪੈਕ ਕਰੀ ਤੋਂ ਦਿਖਾ ਦਿੰਨੇ ਆ। ਕੱਟੀ ਦੇਖ ਸਕਦੇ ਹੋ। ਨਾੜਗਾ। ਦੇਖ ਸਕਦੇ ਨਾਲ ਆ तकरीबन ਜੈਡ ਬਲੈਕ ਆ। ਥੋੜੇ ਬਸ ਇੰਨੇ ਕੁ ਵਾਲੀ ਆਗੇ। ਇੱਕ ਤਰ੍ਹਾਂ ਦੇ तकरीबन ਦੋ ਨਾਗ ਉੱਠ ਜਾਣੇ ਤੁਹਾਡੇ ਕੋਲੇ। ਤੇ ਜਿਨੇ ਘਰੇ ਰੱਖਣੀਆਂ ਤਾਂ ਵੀ ਬਹੁਤ ਵਧੀਆ ਕਿਉਂਕਿ ਦੋ ਦੋਨੇ ਜਾਨਵਰ ਚੰਗੇ ਸੀਮਨਾਂ ਦੇ ਆ ਗਏ ਤੇ ਬਰੀਡ ਤਿਆਰ ਹੋ ਜੂਗੀ ਇੱਕ ਤਰ੍ਹਾਂ ਦੀ ਘਰੇ ਤੇ ਬਾਕੀ ਤਸਲੀ ਅੱਗੇ ਤੁਸੀਂ ਕਰਨੀਆਂ ਵੀਡੀਓ ਦੇ ਵਿੱਚ ਐਂਡ ਤੱਕ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ